ਦੇਖੋ ਪਿਆਰਿਓ, ਮਹਾਰਾਜ ਨੇ ਤੇ ਨਾ ਗੁਰਬਾਣੀ ਦੇ ਵਿੱਚ ਬੜੇ ਸਿੱਧੇ ਸਿੱਧੇ ਲਫ਼ਜ਼ਾਂ ਦੇ ਵਿੱਚ ਕਿਹਾ। ਮਹਾਰਾਜ ਕਹਿੰਦੇ ਤੁਸੀਂ ਇਹ ਸੇਵਾ ਕਰ ਲਵੋ। ਮਹਾਰਾਜ ਨੇ ਧਰਮਰਾਜ ਕੀ, ਮਹਾਰਾਜ ਕਹਿੰਦੇ ਆ ਕੋਈ ਵੀ ਤੁਹਾਡੇ ਕੋਲੋਂ ਲੇਖਾ ਨਹੀਂ ਮੰਗੇਗਾ, ਬਸ ਇਹ ਸੇਵਾ ਕਰਕੇ ਦੇਖ ਲਓ, ਮਹਾਰਾਜ ਕਹਿੰਦੇ ਆ। ਪਰ ਕਰੂ ਕੋਈ ਵਿਰਲਾ, ਇਹ ਗੱਲ ਨਾਲ ਜ਼ਰੂਰ ਸੱਚ ਹੈ। ਦੇਖੋ ਪਿਆਰਿਓ, ਆਪਾਂ ਤੇ ਗੁਰਬਾਣੀ ਦੀ ਗੱਲ ਕਰ ਰਹੇ ਹਾਂ, ਆਪਾਂ ਕਿਸੇ ਦੀ ਆਸਥਾ ਤੇ ਕਿਸੇ ਦੀ ਸ਼ਰਧਾ ਤੇ ਠੇਸ ਨਹੀਂ ਮਾਰ ਰਹੇ। ਆਪਾਂ ਇਹ ਗੱਲ ਕਹਿੰਦੇ ਹਾਂ ਕਿ ਭਾਈ ਗੁਰਬਾਣੀ ਆਹ ਸੇਵਾ ਦੀ ਗੱਲ ਕਰਦੀ ਜੇ। ਜਿਨ੍ਹਾਂ ਨੇ ਪਿਆਰਿਓ ਵਿਸ਼ਵਾਸ ਕੀਤਾ ਉਹ ਲਾਹਾ ਲੈ ਗਏ ਹੈ, ਉਹ ਆਨੰਦ ਲੈਣਾ ਹੁਣ ਸ਼ੁਰੂ ਵੀ ਕਰ ਦਿੱਤਾ ਜੀਵਾਂ ਨੇ, ਜੀਵਨ ਵੀ ਬਦਲਣੇ ਸ਼ੁਰੂ ਹੋ ਗਏ ਹੈ। ਜਿਹੜੇ ਵਿਚਾਰੇ ਸ਼ੰਕਾ ਦੇ ਵਿੱਚ ਰਹਿ ਗਏ, ਜਿਹੜੇ ਭਰਮ ਭੁਲੇਖਿਆਂ ਦੇ ਵਿੱਚ ਫਸੇ ਰਹਿ ਗਏ, ਉਹ ਅੱਜ ਵੀ ਵਿਚਾਰੇ ਉੱਥੇ ਹੀ ਫਸੇ ਹੈ। ਭਗਤ ਤੇ ਇਹ ਸੇਵਾ ਪਿਆਰੇ ਉਹ ਅੱਠੇ ਪਹਿਰ ਕਰਦੇ ਆ, ਹਰ ਵਕਤ ਕਰਦੇ ਆ, ਕਿਤੇ ਜਾ ਕੇ ਨਹੀਂ ਕਰਦੇ। ਉਹ ਕਹਿੰਦੇ ਪਰਮੇਸ਼ਰ ਹਰ ਵਕਤ ਸਾਡੇ ਕੋਲ ਆ। ਪਿਆਰਿਓ, ਇੱਕ ਵਾਰੀ ਕਿਤੇ ਵਿਸ਼ਵਾਸ ਦੇ ਨਾਲ ਇਹ ਸੇਵਾ ਕਰਕੇ ਦੇਖੋ, ਕਿਤੇ ਸਤਿਗੁਰ ਸਾਡੇ ਤੇ ਮਿਹਰ ਕਰਨ, ਕਿਤੇ ਸੇਵਾ ਕਰਨ ਦੀ ਸਾਨੂੰ ਜਾਚ ਆ ਜਾਵੇ, ਕਿਤੇ ਆਪਾਂ ਸਿੱਖ ਲਈਏ ਤੇ ਕਰਨੀ ਸ਼ੁਰੂ ਕਰ ਦਈਏ। ਮੈਂ ਕਹਿੰਦਾ ਲਫ਼ਜ਼ਾਂ ਦੇ ਵਿੱਚ ਨਹੀਂ ਦੱਸਿਆ ਜਾ ਸਕਦਾ ਕਿ ਕਿੰਨਾ ਆਨੰਦ ਤੇ ਕਿੰਨਾ ਸਕੂਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪਾਂ ਅਕਸਰ ਹੀ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹਾਂਗੇ, ਗੁਰਬਾਣੀ ਨੂੰ ਵਿਚਾਰਾਂਗੇ, ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਪ੍ਰੈਕਟੀਕਲ ਕਰਾਂਗੇ, ਤੇ ਫਿਰ ਸਾਨੂੰ ਜਾ ਕੇ ਥੋੜ੍ਹੀ ਹੋਰ ਸਮਝ ਆਉਂਦੀ ਹੈ, ਥੋੜ੍ਹਾ ਹੋਰ ਗਿਆਨ ਮਿਲਦਾ ਹੈ ਕਿ ਸਤਿਗੁਰ ਦੀ ਸੇਵਾ ਅਸਲ ਵਿੱਚ ਹੁੰਦੀ ਕਿਵੇਂ ਹੈ ਤੇ ਕਿਹੜੀ ਸੇਵਾ ਸਫਲ ਹੈ। ਮਹਾਰਾਜ ਨੇ ਗੁਰਬਾਣੀ ਦੇ ਵਿੱਚ ਹੀ ਦੱਸਦੇ ਆ, ਮਹਾਰਾਜ ਕਹਿੰਦੇ ਹਰ ਕੀ ਤੁਮ ਸੇਵਾ ਕਰੋ, ਦੂਜੀ ਸੇਵਾ ਕਰੋ ਨਾ ਕੋਈ ਜੀ। ਹਰ ਕੀ ਸੇਵਾ ਤੇ ਮਨੋ ਚਿੰਦਿਆ ਫਲ ਪਾਈਏ, ਦੂਜੀ ਸੇਵਾ ਜਨਮ ਬਿਰਥਾ ਜਾਈ ਜੀ। ਮਹਾਰਾਜ ਕਹਿੰਦੇ ਪਰਮੇਸ਼ਰ ਦੀ ਸੇਵਾ ਕਰੋ, ਹਰੀ ਦੀ ਸੇਵਾ ਕਰੋ, ਉਹ ਸੇਵਾ ਨੂੰ ਛੱਡ ਕੇ ਦੂਜੀ ਕੋਈ ਸੇਵਾ ਨਾ ਕਰੋ। ਜੇ ਹਰੀ ਦੀ ਸੇਵਾ ਕਰੋਗੇ ਤੇ ਮਹਾਰਾਜ ਕਹਿੰਦੇ ਮਨੋਂ ਚਿੰਦਿਆ ਫਲ ਪਾਓਗੇ, ਤੇ ਜੇ ਉਹਨੂੰ ਛੱਡ ਕੇ ਹੋਰ ਕੋਈ ਸੇਵਾ ਕਰੋਗੇ ਤੇ ਮਹਾਰਾਜ ਕਹਿੰਦੇ ਤੁਹਾਡਾ ਮਿਲਿਆ ਹੋਇਆ ਜਨਮ ਜਿਹੜਾ ਉਹ ਵਿਅਰਥ ਹੋ ਜਾਏਗਾ। ਹੁਣ ਅੱਜ ਆਪਾਂ ਇਸੇ ਟੌਪਿਕ ਦੇ ਉੱਤੇ ਵਿਚਾਰ ਕਰਨੀ ਹੈ ਕਿ ਕਿਹੜੀ ਸੇਵਾ ਸਫਲ ਹੈ। ਦੇਖੋ ਪਿਆਰਿਓ, ਆਪਾਂ ਕੋਈ ਇੱਥੇ ਅੱਜ ਨੈਗੇਟਿਵ ਗੱਲ ਨਹੀਂ ਕਰਨੀ, ਵੈਸੇ ਆਪਾਂ ਕਰਦੇ ਵੀ ਨਹੀਂ, ਆਪਾਂ ਕੋਸ਼ਿਸ਼ ਇਹੀ ਕਰਦੇ ਹਾਂ। ਪਰ ਕਈ ਵਾਰੀ ਕੀ ਹੁੰਦਾ ਕਿ ਆਪਾਂ ਆਪਣੇ ਤੌਰ ਦੇ ਉੱਤੇ ਕੁਝ ਚੀਜ਼ਾਂ ਨੂੰ ਨੈਗੇਟਿਵ ਲੈ ਲੈਂਦੇ ਹਾਂ ਕਿ ਸਾਨੂੰ ਸੇਵਾ ਤੋਂ ਤੋੜਦੇ ਆ, ਜਾਂ ਇਹ ਗੱਲ ਕਹਿ ਰਹੇ ਆ ਕਿ ਇਹ ਸੇਵਾ ਤੁਸੀਂ ਨਾ ਕਰੋ, ਆਹ ਸੇਵਾ ਕਰੋ। ਆਪਾਂ ਸਿਰਫ ਗੁਰਬਾਣੀ ਦੀ ਗੱਲ ਕਰਨੀ ਆ ਕਿ ਮਹਾਰਾਜ ਕਿਹੜੀ ਸੇਵਾ ਦੀ ਗੱਲ ਕਰਦੇ ਆ, ਕਿਹੜੀ ਸੇਵਾ ਸਫਲ ਹੈ। ਸੇਵਾ ਜਿਸ ਤਰੀਕੇ ਨਾਲ ਵੀ ਕੋਈ ਕਰ ਰਿਹਾ, ਆਪਾਂ ਕਿਸੇ ਦੀ ਸ਼ਰਧਾ ਨੂੰ ਠੇਸ ਨਹੀਂ ਪਹੁੰਚਾ ਰਹੇ, ਪਰ ਆਪਾਂ ਆਪਣੇ ਤੌਰ ਦੇ ਉੱਤੇ ਜਿੰਨੀ ਕੁ ਆਪਾਂ ਨੂੰ ਗੁਰਬਾਣੀ ਚੋਂ ਨੌਲੇਜ ਮਿਲੀ ਹੈ, ਜਿੰਨਾ ਕੁ ਸਾਡਾ ਪ੍ਰੈਕਟੀਕਲ ਹੈ, ਆਪਾਂ ਉਹ ਸਮਝਣ ਦੀ, ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇੱਕ ਇਹ ਵੀ ਸੇਵਾ ਹੈ ਭਾਈ ਜਿਹੜੀ ਜਿਸ ਸੇਵਾ ਦੀ ਗੱਲ ਸਤਿਗੁਰ ਦੀ ਬਾਣੀ ਕਰਦੀ ਹੈ।
ਪਹਿਲੀ ਗੱਲ ਤੇ ਉਹ ਸੇਵਾ ਹੁੰਦੀ ਕਿਵੇਂ ਹੈ? ਹੁਣ ਇਹਨੂੰ ਇੱਕ ਚੀਜ਼ ਨੂੰ ਸਮਝਿਓ ਪਿਆਰਿਓ, ਪਰਮਾਤਮਾ ਦੀ ਸੇਵਾ ਕਿਵੇਂ ਹੁੰਦੀ ਹੈ। ਹੁਣ ਸਭ ਤੋਂ ਪਹਿਲਾਂ ਤੇ ਪਰਮਾਤਮਾ ਕੌਣ ਹੈ? ਪਰਮਾਤਮਾ ਬਾਰੇ ਆਪਾਂ ਗੁਰਬਾਣੀ ਦੇ ਵਿੱਚ ਪੜ੍ਹਦੇ, ਅੱਗੇ ਵੀ ਵੀਡੀਓ ਦੇ ਵਿੱਚ ਦੱਸਿਆ ਕਿ ਸਤਿਗੁਰ ਦੀ ਬਾਣੀ ਪਰਮੇਸ਼ਰ ਬਾਰੇ ਦੱਸਦੀ ਕਿ ਪਰਮੇਸ਼ਰ ਨਿਰਾਕਾਰ ਹੈ, ਜਿਹਦਾ ਨਾ ਕੋਈ ਰੂਪ ਹੈ, ਨਾ ਕੋਈ ਰੰਗ ਹੈ, ਨਾ ਰੇਖ ਹੈ, ਨਾ ਕੋਈ ਭੇਖ ਹੈ। ਆਪਾਂ ਜਾਪ ਸਾਹਿਬ 'ਚ ਵੀ ਪੜ੍ਹਦੇ ਹਾਂ, ਚੱਕਰ ਚਿਹ ਨਰ ਬਰਨ ਜਾਤ ਅਰ ਪਾਤ ਨਿਹਣ ਜੇ ਰੂਪ ਰੰਗ ਅਰ ਰੇਖ ਪੇਖ ਕੋ ਕਹਿ ਨਾ ਸਕਤ ਕੇ। ਸੁਖਮਨੀ ਸਾਹਿਬ 'ਚ ਵੀ ਸਤਿਗੁਰ ਕਲੀਅਰ ਕਰਦੇ ਆ, ਰੂਪ ਨਾ ਰੇਖ ਨਾ ਰੰਗ ਕਿਛ ਤ੍ਰਿਹੁ ਗੁਣ ਤੇ ਪ੍ਰਭ ਭਿੰਨ। ਮਤਲਬ ਕਲੀਅਰ ਹੋ ਗਿਆ ਵੀ ਪਰਮੇਸ਼ਰ ਦਾ ਕੋਈ ਰੂਪ ਰੰਗ ਨਹੀਂ ਹੈ। ਫਿਰ ਡਿਪੈਂਡ ਇਹ ਕਰਦਾ ਕਿ ਜਿਹਦਾ ਕੋਈ ਰੂਪ ਰੰਗ ਨਹੀਂ ਹੈ, ਕੋਈ ਆਕਾਰ ਨਹੀਂ ਹੈ, ਕੋਈ ਸਰੀਰ ਨਹੀਂ ਹੈ, ਉਹ ਅਜੂਨੀ ਹੈ, ਜੂਨਾਂ ਤੋਂ ਰਹਿਤ ਹੈ, ਤੇ ਫਿਰ ਉਹਦੀ ਸੇਵਾ ਕਿਵੇਂ ਹੋਏ? ਜੇ ਤੇ ਕੋਈ ਸਰੀਰ ਹੋਵੇ ਆਪਾਂ ਉਹਦੀ ਸੇਵਾ ਕਰੀਏ, ਪਰ ਜਿਹਦਾ ਕੋਈ ਸਰੀਰ ਹੀ ਨਹੀਂ ਹੈ, ਕੋਈ ਰੰਗ ਹੀ ਨਹੀਂ ਹੈ, ਕੋਈ ਰੂਪ ਹੀ ਨਹੀਂ ਹੈ, ਜਿਹੜਾ ਹੈ ਹੀ ਨਿਰਾਕਾਰ ਹੈ, ਫਿਰ ਉਹਦੀ ਸੇਵਾ ਕਿਵੇਂ ਹੋਵੇ? ਮਹਾਰਾਜ ਸਤਿਗੁਰੂ ਸਾਨੂੰ ਬਾਣੀ ਦੇ ਵਿੱਚ ਹੀ ਦੱਸਦੇ ਆ ਕਿ ਪਰਮੇਸ਼ਰ ਦੀ ਸੇਵਾ ਕਿਵੇਂ ਹੁੰਦੀ ਹੈ। ਮਹਾਰਾਜ ਇਹਨਾਂ ਦਾ ਬਾਣੀ ਸ਼ਬਦ ਆਉਂਦਾ, ਮਹਾਰਾਜ ਕਹਿੰਦੇ ਆ, ਨਦਰੀ ਸਤਿਗੁਰ ਸੇਵੀਏ ਨਦਰੀ ਸੇਵਾ ਹੋਏ, ਨਦਰੀ ਇਹ ਮਨ ਵਸ ਆਵੇ, ਨਦਰੀ ਮਨ ਨਿਰਮਲ ਹੋਏ। ਨਜ਼ਰਾਂ ਦੇ ਨਾਲ, ਅੱਖਾਂ ਦੇ ਨਾਲ ਦੇਖ ਦੇਖ ਕੇ, ਕਿਉਂਕਿ ਪਰਮੇਸ਼ਰ ਦੇ ਪ੍ਰਤੀ ਜੇ ਕੋਈ ਭਗਤ ਇਸ ਚੀਜ਼ ਨੂੰ ਸਮਝੇ, ਪਰਮੇਸ਼ਰ ਨੂੰ ਸਿਰਫ ਦੇਖਿਆ ਜਾ ਸਕਦਾ ਹੈ। ਨਾ ਆਪਾਂ ਪਰਮੇਸ਼ਰ ਨੂੰ ਫੜ ਸਕਦੇ ਹਾਂ, ਨਾ ਹੱਥ ਲਾ ਸਕਦੇ ਹਾਂ, ਕਿਉਂਕਿ ਹੈ ਹੀ ਨਹੀਂ ਉਹ ਇੱਦਾਂ ਦਾ, ਉਹਦਾ ਆਕਾਰ ਹੀ ਇੱਦਾਂ ਦਾ ਬਣਿਆ ਆ। ਆਕਾਰ ਤੇ ਹੈ ਨਹੀਂ, ਨਿਰਾਕਾਰ ਹੀ ਹੈ। ਮਤਲਬ ਆਪਾਂ ਹੋਰ ਕੁਝ ਕਰ ਹੀ ਨਹੀਂ ਸਕਦੇ ਪਰਮੇਸ਼ਰ ਪ੍ਰਤੀ, ਆਪਾਂ ਸਿਰਫ ਉਹਨੂੰ ਦੇਖ ਸਕਦੇ ਹਾਂ, ਉਹ ਦੇਖਣ ਦੇ ਵਿੱਚ ਹੈ। ਤੇ ਮਹਾਰਾਜ ਕਹਿੰਦੇ ਦੇਖ ਕੇ, ਨਦਰੀ ਸਤਿਗੁਰ ਸੇਵੀਏ, ਨਜ਼ਰਾਂ ਦੇ ਨਾਲ ਆ ਦੇਖ ਦੇਖ ਕੇ ਜਿੰਨਾ ਆਪਾਂ ਪਰਮੇਸ਼ਰ ਨੂੰ ਦੇਖਾਂਗੇ, ਮਹਾਰਾਜ ਕਹਿੰਦੇ ਇਹ ਸੇਵਾ ਹੋਏਗੀ। ਆਪਾਂ ਹੋਰ ਵੀ ਪੰਕਤੀਆਂ ਵਿਚਾਰਦੇ ਹਾਂ ਗੁਰਬਾਣੀ ਚੋਂ, ਪਰ ਸਟਾਰਟਿੰਗ ਤੁਸੀਂ ਇੰਨਾ ਕਨਸੈਪਟ ਸਮਝ ਲਓ ਕਿ ਦੇਖ ਦੇਖ ਕੇ ਸੇਵਾ ਹੁੰਦੀ ਹੈ। ਜਿੰਨਾ ਆਪਾਂ ਆਕਾਰਾਂ ਨੂੰ ਦੇਖਾਂਗੇ ਓਨਾ ਹੀ ਸਾਡਾ ਮਨ ਜਿਹੜਾ ਉਹ ਮੈਲਾ ਹੁੰਦਾ ਹੈ, ਤੇ ਜਿੰਨਾ ਹੀ ਆਪਾਂ ਨਿਰਾਕਾਰ ਨੂੰ ਦੇਖਾਂਗੇ ਓਨਾ ਹੀ ਸਾਡਾ ਮਨ ਜਿਹੜਾ ਉਹ ਨਿਰਮਲ ਹੁੰਦਾ ਹੈ। ਮਹਾਰਾਜ ਕਹਿੰਦੇ ਨਦਰੀ ਇਹ ਮਨ ਵਸ ਆਵੇ, ਨਦਰੀ ਮਨ ਨਿਰਮਲ ਹੋਏ। ਫਿਰ ਦੂਸਰੀ ਗੱਲ ਇਹ ਹੈ ਪਿਆਰੇ, ਮਹਾਰਾਜ ਬਾਣੀ ਦੇ ਵਿੱਚ ਫਿਰ ਸਾਨੂੰ ਕਹਿੰਦੇ ਆ, ਮਹਾਰਾਜ ਕਹਿੰਦੇ ਆ, RAM ਜਪੋ ਮੇਰੀ ਸਖੀ ਸਖਿਆਣੀ, ਸਤਿਗੁਰ ਸੇਵ ਦੇਖੋ ਪ੍ਰਭ ਨੈਣੀ। ਮਹਾਰਾਜ ਕਹਿੰਦੇ ਉਹਨੂੰ ਧਿਆਓ, ਉਹਨੂੰ ਜਪੋ। ਇਹ ਵੀ ਇੱਕ ਕਲੀਅਰ ਗੱਲ ਹੋਈ ਨਹੀਂ ਵੀ ਜਪਣਾ ਕਿਵੇਂ ਆ। ਮਹਾਰਾਜ ਕਹਿੰਦੇ ਸਤਿਗੁਰ ਸੇਵ, ਉਹਨੂੰ ਦੇਖੋ। ਸਤਿਗੁਰ ਸੇਵ ਕਿਵੇਂ? ਦੇਖੋ ਪ੍ਰਭ ਨੈਣੀ। ਦੇਖ ਦੇਖ ਕੇ ਮਹਾਰਾਜ ਕਹਿੰਦੇ ਉਹਦੀ ਸੇਵਾ ਕਰੋ।
ਫਿਰ ਇੱਕ ਹੋਰ ਚੀਜ਼ ਮਹਾਰਾਜ ਇੱਥੇ ਕਲੀਅਰ ਕੀਤੀ ਹੈ, ਜਿਹੜਾ ਆਪਾਂ ਇਹ ਸ਼ਬਦ ਪੜ੍ਹਿਆ ਸੀ ਨਾ ਕਿ ਦੂਜੀ ਸੇਵਾ ਕਰੋ ਨਾ ਕੋਈ ਜੀ। ਫਿਰ ਮਹਾਰਾਜ ਇੱਕ ਬਾਣੀ 'ਚ ਇੱਕ ਹੋਰ ਸ਼ਬਦ ਆਉਂਦਾ, ਮਹਾਰਾਜ ਕਹਿੰਦੇ ਆ ਹਰ ਜਨ ਕੋ ਇਹੀ ਸੁਹਾਵੇ। ਮਹਾਰਾਜ ਕਹਿੰਦੇ ਜਿਹੜਾ ਹਰੀ ਦਾ ਜਨ ਆ ਨਾ, ਜਿਹੜਾ ਭਗਤ ਹੈ, ਗੁਰਮੁਖ ਹੈ, ਉਹਨੂੰ ਇਹੀ ਚੀਜ਼ ਚੰਗੀ ਲੱਗਦੀ ਹੈ। ਕਿਹੜੀ ਚੀਜ਼? ਪੇਖ ਨਿਕਟ ਕਰੇ ਸੇਵਾ ਸਤਿਗੁਰ ਕੀ, ਹਰ ਕੀਰਤਨ ਹੀ ਤ੍ਰਿਪਤਾਵੇ। ਪੇਖ ਨਿਕਟ, ਨੇੜੇ, ਨਿਕਟ ਦਾ ਮਤਲਬ ਹੁੰਦਾ ਨੇੜੇ, ਤੇ ਪੇਖ ਦਾ ਮਤਲਬ ਕੀ ਹੁੰਦਾ? ਦੇਖਣਾ। ਪੇਖ ਨਿਕਟ ਕਰੇ, ਕੀ ਕਰੇ? ਦੇਖ ਕੇ ਕਰੇ, ਕੀ ਕਰੇ? ਸੇਵਾ ਸਤਿਗੁਰ ਕੀ। ਜਿਹੜਾ ਆਪਾਂ ਕਹਿੰਦੇ ਨਾ ਸਤਿਗੁਰ ਕੀ ਸੇਵਾ ਸਫਲ ਹੈ, ਪਰ ਕਰਨੀ ਕਿਵੇਂ? ਮਹਾਰਾਜ ਕਹਿੰਦੇ ਪੇਖ ਨਿਕਟ ਕਰ ਸੇਵਾ ਸਤਿਗੁਰ ਕੀ, ਹਰ ਕੀਰਤਨ ਹੀ ਤ੍ਰਿਪਤਾਵੇ। ਫਿਰ ਇਹੀ ਮਹਾਰਾਜ ਕਹਿੰਦੇ ਜਦੋਂ ਦੇਖੇਗਾ, ਉਹਦੀ ਸਿਫਤ ਸਲਾਹ ਕਰੇਗਾ, ਉਹਦਾ ਗਾਇਨ ਕਰੇਗਾ, ਜਬ ਦੇਖਾਂ ਤਬ ਗਾਵਾਂ, ਤਾਂ ਮਹਾਰਾਜ ਕਹਿੰਦੇ ਇਹਦੇ ਨਾਲ ਹੀ ਉਹ ਤ੍ਰਿਪਤ ਹੋ ਜਾਂਦਾ ਹੈ। ਇਹ ਸੇਵਾ ਉਹਨੂੰ ਤ੍ਰਿਪਤ ਕਰ ਦਿੰਦੀ ਹੈ। ਦੇਖ ਦੇਖ ਕੇ ਸਾਡਾ ਮਨ ਜਿਹੜਾ ਉਹ ਤ੍ਰਿਪਤ ਹੋ ਜਾਂਦਾ, ਰੱਜ ਜਾਂਦਾ। ਜਿਹਨੂੰ ਆਪਾਂ ਪੜ੍ਹਦੇ ਹਾਂ ਨਾ ਵੀ ਨਹੀਂ ਰੱਜਦਾ ਮਨ, ਸਹਿਸ ਕਟੇ ਲੱਖ ਕੋਟ ਧਾਵੇ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ, ਅਨੇਕ ਭੋਗ ਵਿਖਿਆ ਕੇ ਕਰੇ, ਨਹਿ ਤ੍ਰਿਪਤ ਆਵੇ ਖਪ ਖਪ ਮਰੇ। ਮਹਾਰਾਜ ਕਹਿੰਦੇ ਇਦਾਂ ਤ੍ਰਿਪਤ ਵੀ ਹੋ ਜਾਂਦਾ ਫਿਰ ਉਹ, ਜਿਹੜੇ ਨਹੀਂ ਤ੍ਰਿਪਤੀ ਮਿਲਦੀ ਜਿਨ੍ਹਾਂ ਨੂੰ ਸੰਸਾਰ ਦੇ ਵਿੱਚ। ਪਰ ਕਿਵੇਂ? ਪੇਖ ਨਿਕਟ ਕਰੇ ਸੇਵਾ ਸਤਿਗੁਰ ਕੀ। ਫਿਰ ਆਓ ਆਪਾਂ ਹੁਣ ਇੱਕ ਇਹ ਵੀ ਚੀਜ਼ ਪੁੱਛੀਏ ਵੀ ਸੱਚੇ ਪਾਤਸ਼ਾਹ ਇਹ ਸੇਵਾ ਦਾ ਸਾਨੂੰ ਕੀ ਲਾਭ ਮਿਲੇਗਾ? ਮਹਾਰਾਜ ਨੇ ਇੱਕ ਬਾਣੀ 'ਚ ਫਿਰ ਹੋਰ ਪ੍ਰਕਰਨ ਸਾਨੂੰ ਦੱਸਿਆ। ਮਹਾਰਾਜ ਕਹਿੰਦੇ ਆ ਵੀ ਉਹ ਸੇਵਾ ਤੁਸੀਂ ਕਰੋ ਹੀ ਨਾ ਜਿਹਦੇ ਨਾਲ ਤੁਹਾਨੂੰ ਲੇਖਾ ਦੇਣਾ ਪਵੇ। ਮਹਾਰਾਜ ਦੇ ਪਹਿਲਾਂ ਆਪਾਂ ਸ਼ਬਦ ਪੜ੍ਹਦੇ, ਮਹਾਰਾਜ ਕਹਿੰਦੇ ਆ ਜਿਸ ਦੀ ਸੇਵਾ ਕੀਤਿਆਂ ਫਿਰ ਲੇਖਾ ਮੰਗੀਏ, ਸਾ ਸੇਵਾ ਔਖੀ ਹੋਈ। ਮਹਾਰਾਜ ਕਹਿੰਦੇ ਉਹ ਸੇਵਾ ਔਖੀ ਹੈ। ਕਿਹੜੀ ਸੇਵਾ? ਜਿਹਦੀ ਸੇਵਾ ਕੀਤਿਆਂ ਮਹਾਰਾਜ ਕਹਿੰਦੇ ਫਿਰ ਲੇਖਾ ਦੇਣਾ ਪਵੇ ਸਾਨੂੰ। ਤੇ ਸੱਚੇ ਪਾਤਸ਼ਾਹ ਫਿਰ ਐਸੀ ਸੇਵਾ ਸਾਨੂੰ ਦੱਸ ਦਿਓ ਜਿਹਦੇ ਨਾਲ ਸਾਡਾ ਲੇਖਾ ਹੀ ਨਾ ਹੋਵੇ। ਮਹਾਰਾਜ ਕਹਿੰਦੇ ਆ ਨਾਨਕ ਸੇਵਾ ਕਰੋ ਤੁਮ ਹਰ ਗੁਰ ਸਫਲ ਦਰਸ਼ਨ ਕੀ। ਮਹਾਰਾਜ ਕਹਿੰਦੇ ਕੀ ਕਰੋ? ਨਾਨਕ ਸੇਵਾ ਕਰੋ ਤੁਮ, ਕਰ ਸੇਵਾ। ਮਹਾਰਾਜ ਕਹਿੰਦੇ ਫਿਰ ਤੈਨੂੰ ਦੱਸਣ ਲੱਗਿਆ ਹੁਣ ਕਿਹੜੀ? ਸਫਲ ਦਰਸ਼ਨ ਕੀ, ਦਰਸ਼ਨਾਂ ਦੀ ਸੇਵਾ। ਦਰਸ਼ਨ ਕਿਵੇਂ ਹੁੰਦੇ ਆ? ਦਰਸ਼ਨ ਦੇਖ ਜੀਵਾ ਗੁਰ ਤੇਰਾ। ਦਰਸ਼ਨ ਕਿਵੇਂ ਹੁੰਦੇ? ਦੇਖ ਦੇਖ ਕੇ ਹੁੰਦੇ ਆ ਨਾ। ਨਾਨਕ ਸੇਵਾ ਕਰੋ ਤੁਮ ਸਫਲ ਦਰਸ਼ਨ ਕੀ। ਤੇ ਫਿਰ ਕੀ ਹੋਏਗਾ? ਮਹਾਰਾਜ ਕਹਿੰਦੇ ਫਿਰ ਲੇਖਾ ਮੰਗੇ ਨਾ ਕੋਈ। ਜਿਹੜਾ ਆਪਾਂ ਕਹਿੰਦੇ ਨਾ ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ, ਰਾਮ ਸਿਮਰ ਪਛਤਾਏਗਾ। ਮਹਾਰਾਜ ਕਹਿੰਦੇ ਜਾ ਫਿਰ ਤੇਰਾ ਲੇਖਾ ਵੀ ਨਹੀਂ ਹੋਏਗਾ, ਆਹ ਸੇਵਾ ਕਰ ਲੈ। ਮਹਾਰਾਜ ਕਹਿੰਦੇ ਪਰ ਕਿਹੜੀ? ਦਰਸ਼ਨ ਦੀ। ਤੇ ਨਾਲ ਲਿਖਤਾ ਸਫਲ। ਇਹ ਸੇਵਾ ਵੀ ਮਹਾਰਾਜ ਕਹਿੰਦੇ ਸਫਲ ਹੈ। ਹੁਣ ਇਹ ਦੇਖੋ ਆਪਾਂ ਇੰਨੇ ਸ਼ਬਦ ਪੜ੍ਹੇ ਹੈ ਜਿਹਦੇ ਵਿੱਚ ਮਹਾਰਾਜ ਨੇ ਅਨੇਕਾਂ ਸ਼ਬਦਾਂ ਰਾਹੀਂ ਇਹ ਗੱਲ ਕਹੀ ਵੀ ਆਹ ਸੇਵਾ ਕਰੋ। ਹੁਣ ਡਿਪੈਂਡ ਇਸ ਚੀਜ਼ ਦੇ ਉੱਤੇ ਕਰਦਾ ਪਿਆਰਿਓ ਕਿ ਇਹ ਸੇਵਾ ਕਰਦੇ ਕੌਣ ਨੇ। ਬਹੁਤ ਵਿਰਲੇ।
ਇਹ ਚਿੱਤ ਨਾਲ ਹੁੰਦੀ ਹੈ ਸੇਵਾ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਚਿੱਤ ਕਿਹਨੂੰ ਕਹਿੰਦੇ ਆਪਾਂ? ਮਨ ਨੂੰ। ਮਨ ਨੂੰ ਕਹਿੰਦੇ ਆ ਨਾ, ਇਹ ਮਨ ਹਰ ਜੀ ਧਿਆਏ ਤੂੰ ਇੱਕ ਮਨ ਇੱਕ ਚਿੱਤ ਪਾਏ। ਚਿੱਤ ਕਿੱਥੇ ਹੈ, ਮਨ ਕਿੱਥੇ ਸਾਡਾ? ਨੇਤਰਾਂ ਦੇ ਵਿੱਚ। ਇਹ ਨੇਤਰੋ ਮੇਰੇ ਹਰ ਤੁਮ ਮੈਂ ਜੋਤ ਧਰੀ। ਤੇ ਫਿਰ ਮਨ ਸੇਵਾ ਕਰਦਾ ਪਰਮੇਸ਼ਰ ਦੀ, ਕਿਵੇਂ? ਦੇਖ ਦੇਖ ਕੇ, ਕਿਉਂਕਿ ਮਨ ਕੋਲ ਹੋਰ ਕੋਈ ਤਰੀਕਾ ਹੈ ਹੀ ਨਹੀਂ ਸੇਵਾ ਕਰਨ ਦਾ, ਤੇ ਪਰਮੇਸ਼ਰ ਦੀ ਵੀ ਹੋਰ ਕਿਸੇ ਤਰੀਕੇ ਨਾਲ ਸੇਵਾ ਹੋ ਹੀ ਨਹੀਂ ਸਕਦੀ। ਇਸ ਕਰਕੇ ਮਹਾਰਾਜ ਫਿਰ ਬਾਣੀ 'ਚ ਦੱਸਦੇ ਵੀ ਤੁਸੀਂ ਦੇਖ ਦੇਖ ਕੇ ਸੇਵਾ ਕਰੋ। ਹੁਣ ਡਿਪੈਂਡ, ਫਿਰ ਸਵਾਲ ਇਹ ਵੀ ਉੱਠੇਗਾ, ਫਿਰ ਦੇਖੀਏ ਕਿਵੇਂ? ਦੇਖਣ ਵਾਸਤੇ ਸਾਨੂੰ ਗਿਆਨ ਚਾਹੀਦਾ ਹੈ, ਉਹ ਅੱਖ ਬਣਾਉਣੀ ਪੈਣੀ ਹੈ ਸਾਨੂੰ, ਉਹ ਗਿਆਨ ਚਾਹੀਦਾ ਕਿ ਕਿਵੇਂ ਆਪਾਂ ਉਹਨੂੰ ਨੇੜੇ ਦੇਖਣਾ ਹੈ। ਜੋ ਆਪਾਂ ਬਾਰ-ਬਾਰ ਇਹ ਗੱਲ ਕਰਦੇ ਹਾਂ ਕਿ ਕਿਵੇਂ ਪਰਮੇਸ਼ਰ ਨੂੰ ਦੇਖਣਾ ਹੈ, ਕਿਵੇਂ ਮਾਲਕ ਨੂੰ ਦੇਖਣਾ ਹੈ, ਉਹਦੇ ਵਾਸਤੇ ਇੱਕੋ ਇੱਕ ਤਰੀਕਾ ਆਪਾਂ ਅੱਗੇ ਵੀ ਵੀਡੀਓ ਵਿੱਚ ਵਿਚਾਰਦੇ ਹਾਂ ਕਿ ਮਹਾਰਾਜ ਕਹਿੰਦੇ ਤੁਸੀਂ ਗਿਆਨ ਦਾ ਸੁਰਮਾ ਨੇਤਰਾਂ ਦੇ ਵਿੱਚ ਪਾਓ। ਜਦੋਂ ਆਪਾਂ ਗਿਆਨ ਦਾ ਸੁਰਮਾ ਨੇਤਰਾਂ ਦੇ ਵਿੱਚ ਪਾਵਾਂਗੇ ਪਿਆਰਿਓ, ਫਿਰ ਆਪਾਂ ਨੂੰ ਮਾਲਕ ਦੇ ਦਰਸ਼ਨ ਹੁੰਦੇ ਆ। ਉਹਨੂੰ ਆਪਾਂ ਗੁਰ ਕਹਿੰਦੇ ਆ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਤੇ ਜਦੋਂ ਗਿਆਨ ਦਾ ਸੁਰਮਾ ਸਾਡੀਆਂ ਨੇਤਰਾਂ 'ਚ ਪਵੇਗਾ, ਆਪਾਂ ਪਰਮੇਸ਼ਰ ਨੂੰ ਦੇਖਾਂਗੇ। ਫਿਰ ਜਿੰਨਾ ਉਹ ਆਪਾਂ ਦੇਖਾਂਗੇ, ਜਿੰਨਾ ਜਿੰਨਾ ਪਰਮੇਸ਼ਰ ਨੂੰ ਦੇਖਾਂਗੇ, ਉਹ ਸਾਡੀ ਸੇਵਾ ਹੈ ਪਿਆਰਿਓ। ਉਹ ਆਪਾਂ ਦੇਖ ਦੇਖ ਕੇ ਸੇਵਾ ਕਰਦੇ ਹਾਂ ਮਾਲਕ ਦੀ, ਪਰਮੇਸ਼ਰ ਦੀ। ਕਰਦਾ ਕੌਣ ਹੈ? ਸਾਡਾ ਮਨ। ਤੇ ਉਹ ਸੇਵਾ ਕੀਤਿਆਂ ਪਿਆਰਿਓ ਫਿਰ ਸਾਡਾ ਲੇਖਾ ਨਹੀਂ ਹੁੰਦਾ, ਕਿਉਂਕਿ ਦੇਖ ਦੇਖ ਕੇ ਹੀ ਆਪਾਂ ਪਰਮੇਸ਼ਰ ਦੇ ਵਿੱਚ ਅਭੇਦ ਹੋ ਜਾਂਦੇ ਹਾਂ, ਸਾਡਾ ਆਪਾ ਖਤਮ ਹੋ ਜਾਂਦਾ ਹੈ, ਪਰਮੇਸ਼ਰ ਨਾਲ ਸਾਡੀ ਸਾਂਝ ਬਣ ਜਾਂਦੀ ਹੈ। ਜਦੋਂ ਆਪਾਂ ਦੀ ਪਰਮੇਸ਼ਰ ਨਾਲ ਸਾਂਝ ਬਣ ਗਈ, ਜਦੋਂ ਆਪਾਂ ਉਹਨੂੰ ਜਾਣ ਲਿਆ, ਜਦੋਂ ਆਪਾਂ ਉਹਨੂੰ ਬੁੱਝ ਲਿਆ, ਨੇੜੇ ਬੁੱਝ ਲਿਆ ਉਹਨੂੰ, ਪਰਮੇਸ਼ਰ ਨੂੰ ਦੇਖ ਲਿਆ, ਫਿਰ ਸਾਡਾ ਵੈਸੇ ਲੇਖਾ ਉੱਤੇ ਖਤਮ ਹੋ ਜਾਂਦਾ। ਫਿਰ ਆਪਾਂ ਇੱਕ ਸ਼ਬਦ ਪੜ੍ਹਦੇ ਆ ਨਾ, ਲੇਖਾ ਕੋਈ ਨਾ ਪੁੱਛਈ ਜਾਂ ਹਰ ਬਖਸ਼ੰਦਾ, ਫਿਰ ਉਹ ਸਾਨੂੰ ਬਖਸ਼ ਦਿੰਦਾ ਹੈ। ਤੇ ਬਖਸ਼ਦਾ ਕਦੋਂ ਹੈ, ਇਹ ਵੀ ਗੱਲ ਨਾਲ ਹੁਣ ਕਲੀਅਰ ਕਰ ਲਈਏ ਵੀ ਬਖਸ਼ੇ ਕਦੋਂ ਜਾਵਾਂਗੇ ਆਪਾਂ। ਮਹਾਰਾਜ ਬਾਣੀ 'ਚ ਦੱਸਦੇ ਕਦੋਂ ਬਖਸ਼ੇ ਜਾਂਦੇ ਆ, ਜਦੋਂ ਸਾਨੂੰ ਆਪਣੇ ਗਲ ਨਾਲ ਲਾ ਲੈਂਦਾ ਹੈ। ਜਦੋਂ ਆਪਾਂ ਦੇਖ ਲੈਂਦੇ ਆ ਨਾ, ਦੇਖ ਕੇ ਸਾਡਾ ਮਨ ਉਹਦੇ ਨਾਲ ਜੁੜ ਜਾਂਦਾ ਹੈ, ਚਿੱਤ ਆਪਾਂ ਉਹਦੇ ਨਾਲ ਜੋੜਦੇ ਹਾਂ, ਫਿਰ ਸਾਨੂੰ ਬਖਸ਼ ਲੈਂਦਾ। ਕਿੱਦਾਂ ਬਖਸ਼ਦਾ? ਮਹਾਰਾਜ ਕਹਿੰਦੇ ਕੰਠ ਲਾਏ ਅਵਗੁਣ ਸਭ ਮੇਟੇ, ਆਪਣੇ ਗਲ ਨਾਲ ਲਾ ਕੇ ਸਾਡੇ ਸਾਰੇ ਔਗਣ ਜਿਹੜੇ ਆ ਮਿਟਾ ਦਿੰਦਾ ਹੈ ਉਹ। ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ੰਦ। ਦਿਆਲ ਹੋ ਜਾਂਦਾ ਸਾਡੇ ਤੇ, ਖੁਸ਼ ਹੋ ਜਾਂਦਾ। ਇਸ ਕਰਕੇ ਇਹ ਸਾਰੀ ਚੀਜ਼ ਦੇਖਣ ਦੇ ਉੱਤੇ ਡਿਪੈਂਡ ਕਰਦੀ ਹੈ। ਜਿਹੜਾ ਆਪਾਂ ਆਮ ਤੌਰ ਤੇ ਕਹਿੰਦੇ ਨੇ ਦੇਖਣ ਨਾਲ ਕੀ ਹੋ ਜਾਣਾ, ਦੇਖਣ ਨਾਲ ਹੀ ਸਭ ਕੁਝ ਹੋਣਾ ਪਿਆਰਿਓ। ਆਪਾਂ ਤੇ ਬਾਰ-ਬਾਰ ਇਹ ਗੱਲ ਕਹਿੰਦੇ ਆ ਕਿ ਹੁਣ ਆਵਾਜ਼ਾਂ ਮਾਰਨ ਦੀ ਲੋੜ ਨਹੀਂ, ਹੁਣ ਦੇਖਣ ਦਾ ਸਮਾਂ ਹੈ, ਦੇਖੋ ਉਹਨੂੰ।
ਪਿਆਰਿਓ, ਇਸ ਕਰਕੇ ਸ਼ੰਕਾ ਨਹੀਂ ਕਰਨਾ। ਜਿਹੜੇ ਸ਼ੰਕਿਆਂ ਦੇ ਵਿੱਚ ਜੀਵ ਨੇ ਉਹ ਅੱਜ ਵੀ ਉੱਥੇ ਰਹਿ ਗਏ ਆ। ਜਿਹੜੇ ਜੀਵਾਂ ਨੇ ਇਹ ਵੀਡੀਓ ਦੇਖ ਕੇ ਵਿਸ਼ਵਾਸ ਕਰ ਲਿਆ, ਤਕਰੀਬਨ ਹੁਣ ਮੈਸੇਜ ਆਉਂਦੇ ਆ, ਵੀਰ ਜੀ ਕਿਰਪਾ ਹੋ ਗਈ ਹੈ, ਹੁਣ ਆਨੰਦ ਬਣਨਾ ਸ਼ੁਰੂ ਹੋ ਗਿਆ। ਦੇਖੋ, ਕੁਝ ਜੀਵ ਨਾ ਇਹ ਵੀ ਗੱਲ ਮਨ 'ਚ ਭਰਮ ਕਰਦੇ ਸੀ ਕਿ ਇਹ ਕੀ ਹੋ ਗਿਆ, ਮਾੜੀ ਜਿਹੀ ਪ੍ਰਕਾਸ਼ ਦੇਖ ਗਿਆ, ਚਮਕ ਦੇਖ ਗਿਆ, ਇਹ ਪ੍ਰਮਾਤਮਾ ਥੋੜ੍ਹੀ ਹੈ, ਕਿਵੇਂ ਯਕੀਨ ਆਵੇ ਕਿ ਇਹ ਪ੍ਰਮਾਤਮਾ ਹੈ? ਕਹਿੰਦੇ ਸਾਨੂੰ ਸਬੂਤ ਦਿਓ। ਇਹਦੇ ਵਿੱਚ ਪਿਆਰਿਓ ਸਬੂਤ ਦੀ ਲੋੜ ਹੀ ਨਹੀਂ ਹੈਗੀ। ਜਿਵੇਂ ਨਾ ਜੀਵ ਹੁਣ ਜਿਹੜੇ ਅਭਿਆਸ ਕਰਦੇ ਆ ਤੇ ਉਹ ਕਹਿੰਦੇ ਆ ਕਿ ਜਦੋਂ ਆਪਾਂ ਦੇਖਦੇ ਆ ਨਾ, ਜਦੋਂ ਅਭਿਆਸ ਕਰਦੇ ਆ, ਦੇਖਦੇ ਆ, ਕਿਤੇ ਨਹੀਂ ਗਏ, ਘਰ ਬੈਠ ਕੇ ਅਭਿਆਸ ਕੀਤਾ ਤੇ ਮਾਲਕ ਦੇ ਦਰਸ਼ਨ ਹੋ ਗਏ। ਜਦੋਂ ਦੇਖਿਆ, ਕਹਿੰਦੇ ਦੇਖਦੇ ਇੱਕ ਐਸੀ ਤ੍ਰਿਪਤੀ ਮਨ ਦੇ ਵਿੱਚ ਆਈ, ਇੱਕ ਐਸਾ ਆਨੰਦ ਬਣਿਆ ਨਾ, ਪਤਾ ਲੱਗ ਗਿਆ ਕਿ ਇਹੋ ਹੀ ਸਾਡਾ ਪਿਓ ਹੈ। ਪਤਾ ਲੱਗ ਗਿਆ ਜਦੋਂ ਗਲ ਨਾਲ ਲਾਇਆ, ਜਦੋਂ ਦੇਖਿਆ, ਦੇਖਦਿਆਂ ਕਹਿੰਦੇ ਜਿਹੜਾ ਉਹ ਆਨੰਦ ਮਹਿਸੂਸ ਹੋਇਆ ਨਾ ਜਦੋਂ, ਤੇ ਕਹਿੰਦੇ ਬਸ ਕਲੀਅਰ ਹੋ ਗਿਆ ਕਿ ਟਿਕਾਣੇ ਤੇ ਪਹੁੰਚ ਗਏ ਆ। ਇਹ ਬੜਿਆ ਜੀਵਾਂ ਨੇ ਇਹ ਗੱਲ ਕਹਿ ਰਹੀ ਹੈ ਕਿ ਸਾਡਾ ਤਾਂ ਚਲੋ ਪ੍ਰੈਕਟੀਕਲ ਹੈ ਹੀ, ਪਰ ਕਾਫੀ ਜੀਵ ਹੁਣ ਇਹ ਗੱਲ ਕਹਿ ਰਹੇ, ਖੁਦ ਕਹਿ ਰਹੇ ਆ, ਕਹਿੰਦੇ ਸਬੂਤ ਦੀ ਲੋੜ ਹੀ ਨਹੀਂ ਹੁਣ। ਜਿਹੜਾ ਆਨੰਦ ਹੁਣ ਮਿਲਿਆ ਨਾ ਉਹ ਪਹਿਲਾਂ ਨਹੀਂ ਸੀ ਮਿਲਿਆ। ਤੇ ਜੇ ਆਨੰਦ ਆ ਗਿਆ ਤਾਂ ਪਤਾ ਲੱਗ ਗਿਆ ਆਨੰਦ ਹੈ ਹੀ ਪਰਮੇਸ਼ਰ ਕੋ। ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰ ਤੇ ਜਾਣਿਆ। ਪਰਮਾਤਮਾ ਦਾ ਦੂਸਰਾ ਨਾਮ ਹੀ ਆਨੰਦ ਹੈ। ਜਦੋਂ ਗੁਰੂ ਅਮਰਦਾਸ ਪਾਤਸ਼ਾਹ ਨੂੰ ਪੁੱਛਿਆ ਨਾ ਪਰਮਾਤਮਾ ਮਿਲ ਗਿਆ, ਉਹਨਾਂ ਪਰਮਾਤਮਾ ਤੋਂ ਮਿਲਣ ਤੋਂ ਪਹਿਲਾਂ ਨਾਲ ਹੀ ਇਹ ਸ਼ਬਦ ਉਚਾਰਨ ਕੀਤਾ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਮੈਨੂੰ ਆਨੰਦ ਮਿਲ ਗਿਆ। ਪਰਮੇਸ਼ਰ ਆਨੰਦ। ਤੁਸੀਂ ਭਾਵੇਂ ਏਦਾਂ ਕਹਿ ਲਓ ਪਰਮੇਸ਼ਰ ਮਿਲ ਗਿਆ, ਭਾਵੇਂ ਸਿੱਧਾ ਹੀ ਕਹਿ ਲਓ ਆਨੰਦ ਮਿਲ ਗਿਆ। ਜੇ ਕੋਈ ਇਹ ਵੀ ਭਗਤ ਇਹ ਗੱਲ ਕਹਿੰਦਾ ਨਾ ਮੈਨੂੰ ਆਨੰਦ ਮਿਲ ਗਿਆ, ਫਿਰ ਸਮਝ ਲਓ ਇਹ ਨਿਸ਼ਾਨੀ ਹੈ ਕਿ ਉਹਨੂੰ ਪਰਮੇਸ਼ਰ ਮਿਲਿਆ ਹੋਊਗਾ, ਕਿਉਂਕਿ ਆਨੰਦ ਪਰਮੇਸ਼ਰ ਤੋਂ ਬਿਨਾਂ ਨਹੀਂ ਮਿਲ ਸਕਦਾ। ਤੇ ਜਿਹੜੇ ਜੀਵਾਂ ਨੂੰ ਆਨੰਦ ਮਿਲ ਗਿਆ, ਉਹ ਕਹਿੰਦੇ ਆ ਕਿ ਆਨੰਦ ਮਿਲਦਾ ਹੀ ਸਾਨੂੰ ਪਤਾ ਲੱਗ ਗਿਆ ਕਿ ਇਹੋ ਹੀ ਪਰਮੇਸ਼ਰ ਹੈ। ਇਸੇ ਪਰਮੇਸ਼ਰ ਦੀ ਗੱਲ ਕਰਦੀ ਹੈ ਗੁਰਬਾਣੀ। ਇਸ ਕਰਕੇ ਮੈਂ ਤਾਂ ਬੇਨਤੀ ਕਰ ਰਿਹਾ ਕਿ ਘਾਟਾ ਕੋਈ ਨਹੀਂ ਪਿਆਰਿਓ, ਇਹਦੇ ਵਿੱਚ ਸ਼ੰਕਾ ਨਹੀਂ ਆਪਾਂ ਕਰਨਾ। ਜਿਹੜਾ ਜੀਵ ਵਿਸ਼ਵਾਸ ਨਾਲ ਚੱਲਦਾ ਆ, ਜਿੱਥੇ ਮਾਲਕ ਕਿਰਪਾ ਕਰ ਰਹੇ ਆ, ਜਿਨ੍ਹਾਂ ਨੇ ਵਿਸ਼ਵਾਸ ਕਰ ਲਿਆ ਪਿਛਲੇ 2-4 ਮਹੀਨੇ 'ਚ ਜਿਹੜੀ ਆਪਾਂ ਵੀਡੀਓ ਬਣਾਈਆਂ ਨੇ, ਜਿਨ੍ਹਾਂ ਨੂੰ ਗੁਰ ਦਾ ਗਿਆਨ ਮਿਲ ਗਿਆ, ਜਿਨ੍ਹਾਂ ਨੇ ਅਭਿਆਸ ਕੀਤਾ ਘਰ ਬੈਠ ਕੇ, ਜਿਨ੍ਹਾਂ ਨੂੰ ਦਰਸ਼ਨ ਹੋ ਗਏ, ਉਹਨਾਂ ਦਾ ਜੀਵਨ ਬਣ ਗਿਆ। ਉਹ ਨਹੀਂ ਟੁੱਟਦੇ ਪਿਆਰਿਓ ਹੁਣ, ਕਿਉਂਕਿ ਪ੍ਰਗਟ ਹੋ ਗਿਆ ਹੁਣ। ਤੇ ਜਿਹੜੇ ਜੀਵ ਅਜੇ ਵੀ ਸ਼ੰਕਿਆਂ ਦੇ ਵਿੱਚ ਹੈ, ਖੁਆਰ ਹੋਏ ਸਭ ਮਿਲੇਂਗੇ, ਆਪਾਂ ਵੀ ਮਿਲੀਏ ਪਿਆਰਿਓ। ਕੁਛ ਨਹੀਂ ਕਰਨਾ, ਘਰ ਬੈਠ ਕੇ ਅਭਿਆਸ ਕਰਨਾ ਹੈ ਤੇ ਮਾਲਕ ਦੇ ਦਰਸ਼ਨ ਕਰਨੇ ਆ।
ਤੇ ਜਿਹੜਾ ਆਪਾਂ ਅੱਜ ਦਾ ਇੱਕ ਟੌਪਿਕ ਇਹ ਵਾਲਾ ਰੱਖਿਆ ਹੈ ਕਿ ਸੇਵਾ ਕਿਵੇਂ ਕਰਨੀ ਹੈ, ਉਹ ਵੀ ਚੀਜ਼ ਆਪਾਂ ਅੱਜ ਵੇਖੋ, ਇੱਕ ਨਹੀਂ ਆਪਾਂ ਕਿੰਨੀਆਂ ਪੰਕਤੀਆਂ ਦੇ ਵਿੱਚ ਇਹ ਗੱਲ ਕਲੀਅਰ ਕੀਤੀ ਹੈ। ਸ਼ੰਕਾ ਕਰਨ ਵਾਲੇ ਨੇ ਅਜੇ ਵੀ ਕਰੀ ਜਾਣਾ, ਮਾੜਾ ਬੋਲਣ ਵਾਲੇ ਨੇ ਮਾੜਾ ਵੀ ਬੋਲ ਦੇਣਾ ਕਿ ਨਹੀਂ ਜੀ ਸਾਨੂੰ ਇਸ ਚੀਜ਼ ਤੋਂ ਤੋੜਿਆ, ਆਹ ਸੇਵਾ ਹੁੰਦੀ ਹੈ, ਇੱਦਾਂ ਹੁੰਦੀ ਹੈ। ਆਪਾਂ ਗੁਰਬਾਣੀ ਦੀ ਇਸੇ ਕਰਕੇ ਨਾਲ ਨਾਲ ਪੰਕਤੀਆਂ ਪੜ੍ਹੀਆਂ ਨੇ ਕਿ ਮਹਾਰਾਜ ਦੀ ਬਾਣੀ ਕਹਿੰਦੀ ਹੈ, ਨਾਨਕ ਸੇਵਾ ਕਰੋ ਤੁਮ ਹਰ ਗੁਰ ਸਫਲ ਦਰਸ਼ਨ ਕੀ, ਫਿਰ ਲੇਖਾ ਮੰਗੇ ਨਾ ਕੋਈ। ਰਾਮ ਜਪੋ ਮੇਰੀ ਸਖੀ ਸਖੈਣੀ, ਸਤਿਗੁਰ ਸੇਵ ਦੇਖੋ ਪ੍ਰਭ ਨੈਣੀ। ਬੜੇ ਸਿੱਧੇ ਲਫ਼ਜ਼ ਨੇ ਪੰਜਾਬੀ ਦੇ ਵੀ ਦੇਖੋ ਉਹਨੂੰ ਨੈਣਾਂ ਦੇ ਨਾਲ। ਨਦਰੀ ਸਤਿਗੁਰ ਸੇਵੀਏ, ਨਦਰਾਂ ਦੇ ਨਾਲ ਮਹਾਰਾਜ ਕਹਿੰਦੇ ਸੇਵਾ ਕਰੋ। ਹਰ ਜਨ ਕੋਈ ਹੀ ਸੁਭਾਵੇ, ਪੇਖ ਨਿਕਟ ਕਰ ਸੇਵਾ ਸਤਿਗੁਰ ਕੀ। ਸਤਿਗੁਰ ਦੀ ਸੇਵਾ ਤਾਂ ਇਦਾਂ ਹੀ ਹੁੰਦੀ ਹੈ ਦੇਖ ਦੇਖ ਕੇ। ਕੋਈ ਮੰਨਦਾ ਹੈ ਤਾਂ ਵੀ ਠੀਕ ਹੈ, ਨਹੀਂ ਮੰਨਦਾ ਤਾਂ ਵੀ ਉਹ ਗੱਲ, ਪਰ ਗੁਰਬਾਣੀ ਨੇ ਕਲੀਅਰ ਕਰਤਾ ਇਹ ਬਾਰੇ। ਤੇ ਜਿਨ੍ਹਾਂ ਨੂੰ ਮਾਲਕ ਨੇ ਕਿਰਪਾ ਕੀਤੀ ਹੈ, ਜਿਹੜੇ ਦੇਖਦੇ ਨੇ, ਉਹਨਾਂ ਦੀ ਸੇਵਾ ਪ੍ਰਵਾਨ ਹੈ। ਤੇ ਪਿਆਰਿਓ, ਇਹ ਵੀ ਕਈਆਂ ਜੀਵਾਂ ਦਾ ਸਵਾਲ ਹੀ ਕਿ ਲੇਖਾ ਕਿਵੇਂ ਖਤਮ ਹੁੰਦਾ ਹੈ। ਇਸੇ ਚੀਜ਼ ਦੇ ਵਿੱਚ ਹੀ ਆਪਾਂ ਇਹਨੂੰ ਨਾਲ ਹੀ ਕਲੀਅਰ ਕਰ ਲਈਏ। ਮਹਾਰਾਜ ਨੇ ਖੁਦ ਬਾਣੀ 'ਚ ਲਿਖਤਾ ਵੀ ਜਦੋਂ ਤੁਸੀਂ ਉਹਦੇ ਦਰਸ਼ਨ ਕਰੋਗੇ, ਦੇਖ ਦੇਖ ਕੇ ਉਹਦੀ ਸੇਵਾ ਕਰੋਗੇ, ਉਹਦੇ 'ਚ ਧਿਆਨ ਲਾਓਗੇ, ਤੇ ਮਹਾਰਾਜ ਕਹਿੰਦੇ ਆ ਫਿਰ ਲੇਖਾ ਮੰਗੇ ਨਾ ਕੋਈ, ਕੋਈ ਤੁਹਾਡਾ ਲੇਖਾ ਨਹੀਂ ਮੰਗੇਗਾ। ਪਰ ਜਦੋਂ ਆਪਾਂ ਦੇਖਾਂਗੇ, ਸੋ ਕਿਸ ਤਰੀਕੇ ਨਾਲ ਦੇਖਣਾ ਆਪਾਂ, ਫਿਰ ਅਖੀਰ ਦੇ ਵਿੱਚ ਉਹੀ ਗੱਲ ਕਰਦੇ ਆ, ਉਹਦੇ ਵਾਸਤੇ ਗੁਰ ਚਾਹੀਦਾ, ਗੁਰ ਦਾ ਗਿਆਨ ਚਾਹੀਦਾ, ਗਿਆਨ ਦਾ ਸੁਰਮਾ ਚਾਹੀਦਾ। ਕਿਵੇਂ ਮਿਲਦਾ ਹੈ? ਕੁਝ ਜੀਵ ਇਹ ਵੀ ਗੱਲ ਕਹਿੰਦੇ ਆ ਕਿ ਵੀਡੀਓ ਦੇ ਵਿੱਚ ਹੀ ਸਾਨੂੰ ਦੱਸ ਦਿਓ ਕਿਵੇਂ ਮਿਲਦਾ, ਇੱਥੇ ਹੀ ਸਾਨੂੰ ਦੇ ਦਿਓ ਗਿਆਨ, ਇੱਥੇ ਹੀ ਸਾਨੂੰ ਜੁਗਤੀ ਦੇ ਦਿਓ। ਪਿਆਰਿਓ, ਇਹ ਚੀਜ਼ਾਂ ਇੱਦਾਂ ਨਹੀਂ ਦੱਸੀਆਂ ਜਾ ਸਕਦੀਆਂ ਕਿਉਂਕਿ ਸਾਰੇ ਵੀਡੀਓ ਦੇ ਵਿੱਚ ਜੁਗਤੀ ਲੈਣ ਵਾਲੇ ਨਹੀਂ ਹੁੰਦੇ। ਤੇ ਇਸ ਕਰਕੇ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਇਹਨੂੰ ਡਿਟੇਲ ਪਾਈ ਹੁੰਦੀ ਹੈ। ਜਿਹੜੇ ਜੀਵ ਮੈਸੇਜ ਕਰਦੇ ਆ, ਕਾਲ ਕਰਦੇ ਆ, ਉਹਨਾਂ ਨੂੰ ਵੀ ਆਪਾਂ ਦੱਸਦੇ ਆ ਕਿ ਇਸ ਤਰੀਕੇ ਨਾਲ ਤੁਸੀਂ ਲਾਈਵ ਜੁਆਇਨ ਕਰਕੇ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਗਿਆਨ ਲੈ ਕੇ ਪਰਮੇਸ਼ਰ ਨੂੰ ਮਿਲ ਸਕਦੇ ਹੋ। ਤੇ ਜਦੋਂ ਆਪਾਂ ਅਭਿਆਸ ਕਰਾਂਗੇ, ਮਾਲਕ ਕਿਰਪਾ ਕਰੇਗਾ, ਸਾਡਾ ਜੀਵਨ ਸਫਲ ਹੋਏਗਾ। ਸਫਲ ਸੇਵਾ ਕਰਾਂਗੇ ਤੇ ਜੀਵਨ ਵੀ ਸਫਲ ਹੋਏਗਾ। ਸੋ ਸਤਿਗੁਰ ਕਿਰਪਾ ਕਰਨ ਪਿਆਰਿਓ, ਇਹ ਸੇਵਾ ਜਿਹੜੀ ਹੈ ਮਹਾਰਾਜ ਦੀ ਬਾਣੀ ਕਹਿੰਦੀ ਹੈ, ਦੇਖ ਦੇਖ ਕੇ ਜਿਹੜੀ ਸੇਵਾ ਆਪਾਂ ਕਰਦੇ ਹਾਂ ਉਹ ਸਾਡੀ ਸੇਵਾ ਪ੍ਰਵਾਨ ਹੈ। ਸੋ ਇੰਨੀ ਕੁ ਵਿਚਾਰ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ, ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।